ਸਾਰੇ ਇਕੱਠੇ ਹੋયા ਇਸ ਮੰਤਵ ਵਾਸਤੇ ਵੀ ਮੈਂ ਤੁਹਾਨੂੰ ਪੰਜਾਬ ਸਰਕਾਰ ਅਤੇ ਸੀਨੀਅਰ ਪੁਲਿਸ ਅਫਸਰਾਂ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜੀ ਪਿਛਲੇ ਹਫ਼ਤੇ ਦੀ ਸਬਡਿਵੀਜ਼ਨ ਧੂਰੀ ਦੀ ਕਾਰਗੁਜ਼ਾਰੀ ਹੈ ਉਹ ਸੰਬੰਧੀ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਪਿਛਲਾ ਹਫ਼ਤਾ 9 6 25 ਤੋਂ ਲੈ ਕੇ 15 6 25 ਤੱਕ ਸਬਡਿਵੀਜ਼ਨ ਧੂਰੀ ਅਧੀਨ 6 ਮੁਕਦਮੇ ਦਰਜ ਕਰਕੇ 6 ਦੋਸ਼ੀਆਂ ਨੂੰ ਐਨਡੀਪੀਐਸ ਐਕਟ ਦੇ ਅਧੀਨ ਕਾਬੂ ਕੀਤਾ ਗਿਆ ਜਿਨ੍ਹਾਂ ਤੋਂ ਤਕਰੀਬਨ 81 ਗ੍ਰਾਮ ਹਿਰੋਇਨ 240 ਨਸ਼ੀਨੀਆਂ ਗੋਲੀਆਂ 2 ਕਿਲੋ ਭੁੱਕੀ ਚੂਰਾ ਪੋਸਟ ਬਰਾਮਦ ਕਰਵਾਇਆ ਗਿਆ ਇਸ ਤੋਂ ਇਲਾਵਾ ਇਸੇ ਅਰਸੇ ਦੌਰਾਨ 15 ਅਹਜੇ ਵਿਅਕਤੀ ਜਿਹੜੇ ਨਸ਼ਾ ਛੱਡਣ ਵਾਸਤੇ ਛੱਡਣਾ ਚਾਹੁੰਦੇ ਸਨ ਉਹਨਾਂ ਨੂੰ ਓਟ ਸੈਂਟਰ ਦੀ ਰਜਿਸਟ੍ਰੇਸ਼ਨ ਕਰਵਾ ਕੇ ਨਸ਼ਾ ਛੱਡਣ ਵਿੱਚ ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ ਤੇ ਇਸ ਦਲਚੋਂ ਉਹਨਾਂ ਨੂੰ ਕੱਢਣ ਵਾਸਤੇ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜੇ ਅਹਜੇ ਨੌਜਵਾਨ ਜਿਹੜੇ ਨਸ਼ਾ ਕਰਨ ਦੇ ਆਦੀ ਨੇ ਉਹਨਾਂ ਦੇ ਖਿਲਾਫ ਸੈਕਸ਼ਨ 27A ਐਨਡੀਪੀਐਸ ਐਕਟ ਦੇ ਤਹਿਤ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਤੇ ਇਸ ਕਰਕੇ ਇਹ ਵੀ ਮੈਂ ਤੁਹਾਡੇ ਧਿਆਨ ਚ ਲਿਆਣਾ ਚਾਹੁੰਦਾ ਵੀ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਨਸ਼ਾ ਤਸਕਰੀ ਦੇ ਧੰਦੇ ਦੇ ਵਿੱਚ ਲੱਗ ਕੇ ਆਪਣੀ ਜਾਇਦਾਦ ਬਣਾਉਂਦੇ ਨੇ ਹੁਣ ਤੱਕ ਸਬਡਿਵੀਜ਼ਨ ਧੂਰੀ ਵੱਲੋਂ ਇਸ ਸਾਲ ਵਿੱਚ 64 ਲੱਖ 62000 ਰੁਪਏ ਤਕਰੀਬਨ ਇੰਨੇ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਵਾਈ ਜਾ ਚੁੱਕੀ ਹੈ ਤੇ ਆ ਪਿਛਲੇ ਬੀਤੇ ਹਫਤੇ ਦੇ ਵਿੱਚ ਸਬਡਿਵੀਜ਼ਨ ਧੂਰੀ ਵੱਲੋਂ ਇੱਕ ਹੋਰ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਜਿਦੇ ਵਿੱਚ ਇੱਕ ਸਮਗਰਰ ਦੀ ਤਕਰੀਬਨ 22,34,000 ਰੁਪਏ ਦੀ ਜਿਹੜੀ ਕੀਮਤ ਦੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰਾਉਣ ਵਾਸਤੇ ਇੱਕ ਕੇਸ ਤਿਆਰ ਕਰਕੇ ਭੇਜਿਆ ਗਿਆ ਮੈਂ ਇਸ ਪ੍ਰੈਸ ਕਾਨਫਰੰਸ ਦੇ ਥਰੂ ਤੁਹਾਪ ਜੀ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇ ਤੁਹਾਨੂੰ ਵੀ ਕਿਤੇ ਕਿਤੇ ਨਸ਼ਾ ਤਸਕਰ ਦੀ ਜਾਂ ਕਿਸੇ ਨਸ਼ਾ ਪੀਣ ਵਾਲੇ ਸਬੰਧੀ ਕੋਈ ਸੂਚਨਾ ਮਿਲਦੀ ਹੈ ਸਾਡੇ ਤੱਕ ਤੁਸੀਂ ਸੂਚਨਾ ਪਹੁੰਚਾਓ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹਨੂੰ ਗੁਪਤ ਰੱਖਿਆ ਜਾਊਗਾ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੇ ਮੈਂ ਨੌਜਵਾਨ ਤੇ ਸ਼ਹਿਰ ਵਾਸੀਆਂ ਨੂੰ ਉਹੀ ਅਪੀਲ ਕਰਦਾ ਕਿ ਜਿਹੜਾ ਨਸ਼ਾ ਹੈਗਾ ਉਹ ਇੱਕ ਇੰਡੀਵਿਜੂਅਲ ਪ੍ਰੋਬਲਮ ਨਾ ਹੋ ਕੇ ਇੱਕ ਸੋਸ਼ਲ ਇਵਿਲ ਹੈ ਤੇ ਇਹਦੇ ਵਿੱਚ ਅਸੀਂ ਭਾਗੀਦਾਰ ਨਾ ਬਣੀਏ ਸਗ੍ਹਾ ਸਰਕਾਰ ਵੱਲ ਹੋ ਕੇ ਜਿਹੜਾ ਇੱਕ ਹੰਗਾਰਾ ਜਿਹੜਾ ਸਰਕਾਰ ਨੇ ਹੁਣ ਮਾਰਿਆ ਉਹਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿਹੜੇ ਵੀ ਇਹ ਨਸ਼ਾ ਤਸਕਰ ਨੇ ਉਹਨਾਂ ਦੀ ਪੁਲਿਸ ਨੂੰ ਇਨਫੋਰਮੇਸ਼ਨ ਦਈਏ ਇਹਨਾਂ ਦੀ ਨਸ਼ਾ ਤਸਕਰਾਂ ਦੀ ਅਸੀਂ ਬੇਲ ਨਾ ਕਰਵਾਈਏ ਜਿਹੜੇ ਵੀ ਇਹਨਾਂ ਦੀ ਬੇਲ ਕਰਵਾਉਂਦੇ ਨੇ ਉਹ ਵੀ ਇਹਦੇ ਵਿੱਚ ਭਾਗੀਦਾਰ ਬਣਦੇ ਨੇ ਤੇ ਇੱਕ ਮੇਰਾ ਹੋਰ ਸਾਰਿਆਂ ਨੂੰ ਇਹ ਵੀ ਅਪੀਲ ਹੈ ਵੀ ਜਿਹੜੇ ਆਪਣੇ ਬੱਚੇ ਕੁਰਾਹੇ ਪਏ ਹੋਏ ਨੇ ਉਹਨਾਂ ਦੀ ਪ੍ਰੋਪਰ ਕਾਉਂਸਲਿੰਗ ਕਰਕੇ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣਾ ਵੀ ਆਪਣੀ ਕਿ ਜ਼ਿੰਮੇਵਾਰੀ ਹੈ ਤੇ ਪੁਲਿਸ ਤੇ ਹੈਲਥ ਡਿਪਾਰਟਮੈਂਟ ਇਹਦੇ ਵਿੱਚ ਆਪਣਾ ਵਚਨਬੱਧ ਹੈ ਅਸੀਂ ਤੁਹਾਡੀ ਹਰ ਸੰਭਵ ਕੋਸ਼ਿਸ਼ ਹੈਲਪ ਕਰਾਂਗੇ ਸੋ ਥੈਟ ਜਿਹੜੇ ਬੱਚੇ ਨੇ ਇਹ ਸਹੀ ਰਸਤੇ ਤੇ ਪਹੁੰਚ ਸਕਣਾਰੇ ਇਕੱਠੇ ਹੋਇਆ ਇਸ ਮੰਤਵ ਵਾਸਤੇ ਵੀ ਮੈਂ ਤੁਹਾਨੂੰ ਪੰਜਾਬ ਸਰਕਾਰ ਅਤੇ ਸੀਨੀਅਰ ਪੁਲਿਸ ਅਫਸਰਾਂ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜੀ ਪਿਛਲੇ ਹਫ਼ਤੇ ਦੀ ਸਬਡਿਵੀਜ਼ਨ ਧੂਰੀ ਦੀ ਕਾਰਗੁਜ਼ਾਰੀ ਹੈ ਉਹ ਸੰਬੰਧੀ ਤੁਹਾਨੂੰ ਬਰੀਫ ਕਰਨਾ ਚਾਹੁੰਨਾ ਪਿਛਲਾ ਹਫ਼ਤਾ 9 6 25 ਤੋਂ ਲੈ ਕੇ 15 6 25 ਤੱਕ ਸਬਡਿਵੀਨ ਧੂਰੀ ਅਧੀਨ 6 ਮੁਕਦਮੇ ਦਰਜ ਕਰਕੇ 6 ਦੋਸ਼ੀਆਂ ਨੂੰ ਐਨਡੀਪੀਐਸ ਐਕਟ ਦੇ ਅਧੀਨ ਕਾਬੂ ਕੀਤਾ ਗਿਆ ਜਿਨ੍ਹਾਂ ਤੋਂ ਤਕਰੀਬਨ 81 ਗ੍ਰਾਮ ਹਿਰੋਇਨ 240 ਨਸ਼ੀਨੀਆਂ ਗੋਲੀਆਂ 2 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕਰਵਾਇਆ ਗਿਆ ਇਸ ਤੋਂ ਇਲਾਵਾ ਇਸੇ ਅਰਸੇ ਦੌਰਾਨ 15 ਅਹਜੇ ਵਿਅਕਤੀ ਜਿਹੜੇ ਨਸ਼ਾ ਛੱਡਣ ਵਾਸਤੇ ਛੱਡਣਾ ਚਾਹੁੰਦੇ ਸਨ ਉਹਨਾਂ ਨੂੰ ਓਟ ਸੈਂਟਰ ਦੀ ਰਜਿਸਟ੍ਰੇਸ਼ਨ ਕਰਵਾ ਕੇ ਨਸ਼ਾ ਛੱਡਣ ਵਿੱਚ ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ ਤੇ ਇਸ ਦਦਲ ਚੋਂ ਉਹਨਾਂ ਨੂੰ ਕੱਢਣ ਵਾਸਤੇ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜੇ ਅਹੇਜੇ ਨੌਜਵਾਨ ਜਿਹੜੇ ਨਸ਼ਾ ਕਰਨ ਦੇ ਆਦੀ ਨੇ ਉਹਨਾਂ ਦੇ ਖਿਲਾਫ ਸੈਕਸ਼ਨ 27A ਐਨਡੀਪੀਐਸ ਐਕਟ ਦੇ ਤਹਿਤ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਇਸ ਕਰਕੇ ਇਹ ਵੀ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਵੀ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਨਸ਼ਾ ਤਸਕਰੀ ਦੇ ਧੰਦੇ ਦੇ ਵਿੱਚ ਲੱਗ ਕੇ ਆਪਣੀ ਜਾਇਦਾਦ ਬਣਾਉਂਦੇ ਨੇ ਹੁਣ ਤੱਕ ਸਬਡਿਵੀਜ਼ਨ ਧੂਰੀ ਵੱਲੋਂ ਇਸ ਸਾਲ ਵਿੱਚ 64 ਲੱਖ 62000 ਰੁਪਏ ਤਕਰੀਬਨ ਇੰਨੇ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਵਾਈ ਜਾ ਚੁੱਕੀ ਹੈ ਤੇ ਆ ਪਿਛਲੇ ਬੀਤੇ ਹਫਤੇ ਦੇ ਵਿੱਚ ਸਬਡਿਵੀਜ਼ਨ ਧੂਰੀ ਵੱਲੋਂ ਇੱਕ ਹੋਰ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਜਿਦੇ ਵਿੱਚ ਇੱਕ ਸਮਗਰਰ ਦੀ ਤਕਰੀਬਨ 22 ਲੱਖ 34000 ਰੁਪਏ ਦੀ ਜਿਹੜੀ ਕੀਮਤ ਦੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰਾਉਣ ਵਾਸਤੇ ਇੱਕ ਕੇਸ ਤਿਆਰ ਕਰਕੇ ਭੇਜਿਆ ਗਿਆ ਮੈਂ ਇਸ ਪ੍ਰੈਸ ਕਾਨਫਰੰਸ ਦੇ थ्रू ਤੋਂ ਆਪ ਜੀ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇ ਤੁਹਾਨੂੰ ਵੀ ਕਿਤੇ ਕਿਤੇ ਨਸ਼ਾ ਤਸਕਰ ਦੀ ਜਾਂ ਕਿਸੇ ਨਸ਼ਾ ਪੀਣ ਵਾਲੇ ਸੰਬੰਧੀ ਕੋਈ ਸੂਚਨਾ ਮਿਲਦੀ ਹੈ ਸਾਡੇ ਤੱਕ ਤੁਸੀਂ ਸੂਚਨਾ ਪਹੁੰਚਾਓ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹਨੂੰ ਗੁਪਤ ਰੱਖਿਆ ਜਾਊਗਾ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੇ ਮੈਂ ਨੌਜਵਾਨ ਤੇ ਸ਼ਹਿਰ ਵਾਸੀਆਂ ਨੂੰ ਉਹੀ ਅਪੀਲ ਕਰਦਾ ਕਿ ਜਿਹੜਾ ਨਸ਼ਾ ਹੈਗਾ ਉਹ ਇੱਕ ਇੰਡੀਵਿਜੂਅਲ ਪ੍ਰੋਬਲਮ ਨਾ ਹੋ ਕੇ ਇੱਕ ਸੋਸ਼ਲ ਇਵਿਲ ਹੈ ਤੇ ਇਹਦੇ ਵਿੱਚ ਅਸੀਂ ਭਾਗੀਦਾਰ ਨਾ ਬਣੀਏ ਸਗ੍ਹਾ ਸਰਕਾਰ ਵੱਲ ਹੋ ਕੇ ਜਿਹੜਾ ਇੱਕ ਹੰਗਾਰਾ ਜਿਹੜਾ ਸਰਕਾਰ ਨੇ ਹੁਣ ਮਾਰਿਆ ਉਹਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿਹੜੇ ਵੀ ਇਹ ਨਸ਼ਾ ਤਸਕਰ ਨੇ ਉਹਨਾਂ ਦੀ ਪੁਲਿਸ ਨੂੰ ਇਨਫੋਰਮੇਸ਼ਨ ਦਈਏ ਇਹਨਾਂ ਦੀ ਨਸ਼ਾ ਤਸਕਰਾਂ ਦੀ ਅਸੀਂ ਬੇਲ ਨਾ ਕਰਵਾਈਏ ਜਿਹੜੇ ਵੀ ਇਹਨਾਂ ਦੀ ਬੇਲ ਕਰਵਾਉਂਦੇ ਨੇ ਉਹ ਵੀ ਇਹਦੇ ਵਿੱਚ ਭਾਗੀਦਾਰ ਬਣਦੇ ਨੇ ਤੇ ਇੱਕ ਮੇਰਾ ਹੋਰ ਸਾਰਿਆਂ ਨੂੰ ਇਹ ਵੀ ਅਪੀਲ ਹੈ ਵੀ ਜਿਹੜੇ ਆਪਣੇ ਬੱਚੇ ਕੋਰਾਹੇ ਪਏ ਹੋਏ ਨੇ ਉਹਨਾਂ ਦੀ ਪ੍ਰੋਪਰ ਕਾਉਂਸਲਿੰਗ ਕਰਕੇ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣਾ ਵੀ ਆਪਣੀ ਕਿ ਜ਼ਿੰਮੇਵਾਰੀ ਹੈ ਤੇ ਪੁਲਿਸ ਤੇ ਹੈਲਥ ਡਿਪਾਰਟਮੈਂਟ ਇਹਦੇ ਵਿੱਚ ਆਪਣਾ ਵਚਨਬੱਧ ਹੈ ਅਸੀਂ ਤੁਹਾਡੀ ਹਰ ਸੰਭਵ ਕੋਸ਼ਿਸ਼ ਹੈਲਪ ਕਰਾਂਗੇ ਸੋ ਥੈਟ ਜਿਹੜੇ ਬੱਚੇ ਨੇ ਇਹ ਸਹੀ ਰਸਤੇ ਤੇ ਪਹੁੰਚ ਸਕਣ